Punjab ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ ਤੇ ਇਹਨਾਂ ਜਿਮਨੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਮਾਹੌਲ ਬਦਲਣ ਲੱਗਿਆ, ਕਿਉਂਕਿ ਚਾਰ ਜਿਮਨੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਧਿਰਾਂ ਆਪੋ ਆਪਣੇ ਪੱਧਰ ਤੇ ਸਰਗਰਮ ਹੋ ਰਹੀਆਂ ਨੇ। ਖਾਸ ਤੌਰ ਦੇ ਉੱਤੇ ਇਸ ਵਾਰ ਫਿਰ ਚਰਚਾ ਪੰਥਕ ਹਵਾ ਦੀ ਹੋ ਰਹੀ ਹੈ ਕਿ ਆਖਰਕਾਰ ਜਿਸ ਤਰ੍ਹਾਂ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਬੈਠੇ ਅੰਮ੍ਰਿਤਪਾਲ ਸਿੰਘ ਹੋਣੀ ਖਡੂਰ ਸਾਹਿਬ ਤੋਂ ਜਿੱਤੇ ਨੇ, ਉਸੇ ਲਹਿਰ ਦੇ ਵਿੱਚ ਸਰਬਜੀਤ ਸਿੰਘ ਹੋਣਾ ਖਾਲਸਾ ਹੋਣਾ ਦੇ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ। ਤੇ ਇੱਕ ਵਾਰ ਫਿਰ ਸਰਬਜੀਤ ਸਿੰਘ ਖਾਲਸਾ ਨੇ ਦੀਪ sidhu ਦੇ ਭਰਾ ਮਨਦੀਪ sidhu ਨੂੰ ਐਲਾਨ ਕੀਤਾ ਕਿ ਉਹ ਚੋਣ ਗਿੱਦੜਬਾਹਾ ਤੋਂ ਲੜਨਗੇ। ਉਧਰ ਦੂਜੇ ਪਾਸੇ ਬਰਗਾੜੀ ਦੇ ਵਿੱਚ ਲੰਮਾ ਸਮਾਂ ਮੋਰਚਾ ਚਲਾਉਣ ਵਾਲੇ ਸੁਖਰਾਜ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਉਤਰਨ ਦੀ ਤਿਆਰੀ ਕਰ ਚੁੱਕੇ ਨੇ। ਉਹਨਾਂ ਦੇ ਵੱਲੋਂ ਐਲਾਨ ਹੋ ਗਿਆ ਕਿ ਮੈਂ ਚੋਣ ਲੜਾਂਗਾ। ਉਸ ਤੋਂ ਇਲਾਵਾ ਇਸ ਤੋਂ ਪਹਿਲਾਂ ਹੀ ਡਿਬਰੂਗੜ੍ਹ ਦੇ ਵਿੱਚ ਬੈਠੇ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਮੈਂ ਗਿੱਦੜਬਾਹਾ ਤੋਂ ਚੋਣ ਲੜਾਂਗਾ। ਸੋ ਗਿੱਦੜਬਾਹਾ ਸੀਟ ਪਹਿਲਾਂ ਹੀ ਬਹੁਤ ਹੋਟ ਸੀਟ ਹੈ, ਕਿਉਂਕਿ ਉੱਥੋਂ ਚਰਚਾਵਾਂ congress ਪ੍ਰਧਾਨ amrinder Singh Raja Warring ਦੀ ਧਰਮ ਪਤਨੀ ਦੇ ਚੋਣ ਲੜਨ ਦੀਆਂ ਵੀ ਨੇ ਬਹੁਤ ਸਾਰੀਆਂ ਉੱਥੋਂ ਕਿਆਸਰਾਈਆਂ ਨੇ। ਗੱਲਬਾਤ ਕਰਾਂਗੇ ਕਿ ਇਸ ਵਾਰ ਦੀ ਜਿਮਨੀ ਚੋਣ ਦੇ ਵਿੱਚ ਆਖਰਕਾਰ ਪੰਥਕ ਹਵਾ ਕਿੱਧਰ ਜਾ ਸਕਦੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਜੀ ਮੌਜੂਦ ਨੇ। dalla ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਗਗਨਦੀਪ ਜੀ।
dalla ਸਾਹਿਬ, ਸਵਾਲ ਬਹੁਤ ਸਾਰੇ ਖੜੇ ਹੋਏ ਕਿ ਪੰਥਕ ਹਵਾ ਦੇ ਵਿੱਚ ਪਹਿਲਾਂ ਬਹੁਤ ਵੱਡੀਆਂ ਜਿੱਤਾਂ ਹੋਈਆਂ ਪੰਜਾਬ ਦੇ ਵਿੱਚ, ਤੇਰਾਂ ਚ ਦੋ ਮੈਂਬਰ ਪਾਰਲੀਮੈਂਟ ਜਿੱਤਦੇ ਨੇ, ਪਰ ਇਸ ਵਾਰ ਪੰਥਕ ਹਵਾ ਕਹਿੰਦੇ ਕਿ ਖਿੰਡੇਗੀ ਜਾਂ ਪੰਥਕ ਹਵਾ ਬਣੇਗੀ ਵੀ ਜਾਂ ਨਹੀਂ ਬਣੇਗੀ, ਇਹ ਵੀ ਚਰਚਾਵਾਂ ਕਿਤੇ ਨਾ ਕਿਤੇ ਹੁਣ ਕਿਆਸਰਾਈਆਂ ਬਣ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਥਾਂ ਤੋਂ ਤਿੰਨ ਪੰਥਕ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਨੇ। ਦੀਪ sidhu ਦਾ ਭਰਾ ਚੋਣ ਲੜੇਗਾ ਸਰਬਜੀਤ ਸਿੰਘ ਖਾਲਸਾ ਦੇ ਧੜੇ ਵੱਲੋਂ, ਉਧਰ ਦੂਜੇ ਪਾਸੇ ਬਰਗਾੜੀ ਮੋਰਚੇ ਵਾਲਾ ਸੁਖਰਾਜ ਸਿੰਘ ਚੋਣ ਲੜਨ ਦਾ ਐਲਾਨ ਕਰ ਚੁੱਕਿਆ, ਇੱਕ ਡਿਬਰੂਗੜ੍ਹ ਦੇ ਵਿੱਚ ਬੈਠੇ ਨੇ ਉਹ ਵੀ ਐਲਾਨ ਕਰ ਚੁੱਕੇ ਨੇ। ਪੰਥਕ ਹਵਾ ਕਿਵੇਂ ਵੇਖ ਰਹੇ ਹੋ?
ਦੇਖੋ, ਇਹ ਬੜੀ ਹੈਰਾਨੀ ਜਿਹੀ ਵਾਲੀ ਗੱਲ ਬਣ ਗਈ, ਕਿਉਂਕਿ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਪੰਜਾਬ ਦੇ ਲੋਕਾਂ ਨੇ, ਖਾਸ ਤੌਰ ਤੇ ਫਰੀਦਕੋਟ ਦੇ ਲੋਕਾਂ ਨੇ ਔਰ ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਔਰ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ। ਇਹ ਲੱਗਣ ਲੱਗ ਗਿਆ ਸੀ ਕਿ ਪੰਜਾਬ ਦੇ ਲੋਕ ਪੰਥਕ ਤੌਰ ਦੇ ਉੱਤੇ ਜਿਹੜੇ ਉਮੀਦਵਾਰ ਸੱਚੇ ਸੁੱਚੇ ਕਿਰਦਾਰ ਨੇ ਜਾਂ ਇੱਕ ਬਦਲ ਦੇ ਸਕਦੇ ਨੇ ਸਿੱਖ ਸਿਆਸਤ ਨੂੰ, ਉਹਨਾਂ ਦਾ ਦੌਰ ਆ ਗਿਆ। ਲੇਕਿਨ ਹੋਇਆ ਜੋ ਮੈਨੂੰ ਲੱਗ ਰਿਹਾ ਇਸ ਵਾਰ ਫੇਰ ਉਹੀ ਹੋਇਆ ਕਿ ਲੋਕਾਂ ਦੇ ਕਿਤੇ ਨਾ ਕਿਤੇ ਦਿਲ ਟੁੱਟੇ ਨੇ, ਮੈਨੂੰ ਇਹ ਲੱਗਦਾ ਕਿਉਂਕਿ ਜਦੋਂ ਹੁਣ ਚਾਰ ਜ਼ਿਮਨੀ ਚੋਣਾਂ ਸੀ, ਇਹ ਟੈਸਟ ਸੀ, ਇਹ ਅਗਨੀ ਪ੍ਰੀਖਿਆ ਸੀ ਅੰਮ੍ਰਿਤਪਾਲ ਸਿੰਘ ਦੀ, ਸਰਬਜੀਤ ਸਿੰਘ ਖਾਲਸਾ ਦੀ, ਇਹਨਾਂ ਦੋਨਾਂ ਦੀ ਖਾਸ ਤੌਰ ਤੇ, ਕਿਉਂਕਿ ਲੱਗ ਇਹ ਰਿਹਾ ਸੀ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਚੋਣਾਂ ਦੇ ਲਈ ਜਿੰਨੇ ਵੀ ਬਾਦਲ ਵਿਰੋਧੀ ਦਲ ਵੀ ਨੇ, ਉਹ ਵੀ ਇਹਨਾਂ ਦੇ ਨਾਲ ਇਕੱਠੇ ਹੋ ਸਕਦੇ ਨੇ, ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਖਾਲਸਾ ਦੇ। ਔਰ ਇੱਕ ਬਹੁਤ ਵੱਡਾ ਨਾਮ ਹੈ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ ਰਹੇ ਨੇ ਦੋ ਵਾਰ।
ਉਹ ਵੀ ਇਹ ਲੱਗ ਰਿਹਾ ਸੀ ਕਿ ਉਹ ਵੀ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ, ਸਿਮਰਨਜੀਤ ਸਿੰਘ ਮਾਨ ਔਰ ਬਾਕੀ ਅਕਾਲੀ ਦਲ ਇਕੱਠੇ ਹੋ ਕੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਐਸਜੀਪੀਸੀ ਚੋਣਾਂ 'ਚ ਵੱਡੀ ਚੁਣੌਤੀ ਦੇ ਸਕਦੇ ਨੇ, ਇਹ ਲੱਗ ਰਿਹਾ ਸੀ। ਪਰ ਅੱਜ ਜੋ ਮੈਂ ਆਬਜ਼ਰਵ ਕਰ ਰਿਹਾ, ਜੋ ਮੈਨੂੰ ਲੱਗਦਾ ਹੈ, ਤੁਸੀਂ ਦੇਖੋ ਕਿ ਗਿੱਦੜਬਾਹਾ ਦੀ ਚੋਣ ਦੇ ਵਿੱਚ ਹੀ ਸੁਖਰਾਜ ਸਿੰਘ ਨਿਆਮੀ ਵਾਲਾ, ਜਿਹੜੇ ਕਿ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਮੋਰਚਾ ਲਾਇਆ, ਉਹ ਵੱਖ-ਵੱਖ ਸੰਗਠਨਾਂ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਹੁਣ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਦੀਪ sidhu ਦੇ ਭਰਾ ਦੇ ਨਾਂ ਦਾ ਐਲਾਨ ਕੀਤਾ, ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਔਰ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮਿਲ ਕੇ ਇਹ ਸਾਰੀ ਗੱਲ ਇਹਨਾਂ ਨੇ ਤੈਅ ਕੀਤੀ ਹੈ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਅੱਜ ਮੈਨੂੰ ਇਹ ਲੱਗਦਾ ਕਿ ਭਾਵੇਂ ਅੰਮ੍ਰਿਤਪਾਲ ਸਿੰਘ ਨੇ, ਸਰਬਜੀਤ ਸਿੰਘ ਖਾਲਸਾ ਨੇ ਜਿਹੜੀ ਜਿੱਤ ਇਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ 'ਚ ਮਿਲੀ ਸੀ, ਉਸ ਜਿੱਤ ਤੋਂ ਬਾਅਦ ਮੈਨੂੰ ਲੱਗਦਾ ਇਹ ਆਪਣੀ ਊਰਜਾ ਨੂੰ ਸੰਗਠਿਤ ਨਹੀਂ ਕਰ ਸਕੇ। ਭਾਵੇਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਹੁਤ ਸਰਗਰਮ ਨੇ, ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ, ਪਰ ਮੈਨੂੰ ਬਾਦਲ ਵਿਰੋਧੀ ਦਲਾਂ 'ਚ ਕਿਤੇ ਵੀ ਪੰਥਕ ਏਕਤਾ ਨਹੀਂ ਦਿਖ ਰਹੀ। ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਲੰਮਾ ਸਮਾਂ ਪੰਜਾਬ ਦੇ ਵਿੱਚ ਸਿੱਖ ਸਿਆਸਤ 'ਚ ਰਾਜ ਕਰਨ ਦਾ ਕਾਰਨ ਕੀ ਸੀ? ਉਹਦਾ ਕਾਰਨ ਇਹੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਬਹੁਤ ਸੂਝ-ਬੂਝ ਵਾਲਾ ਲੀਡਰ ਸੀ। ਭਾਵੇਂ ਬਹੁਤ ਸਾਰੇ ਮਸਲੇ ਪੰਜਾਬ ਦੇ ਹੱਲ ਨਹੀਂ ਕਰ ਸਕੇ ਪ੍ਰਕਾਸ਼ ਸਿੰਘ ਬਾਦਲ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਜਿਵੇਂ ਉਹਨਾਂ ਨੇ ਅਗਵਾਈ ਦਿੱਤੀ, ਕੋਈ ਵੀ ਧਿਰ ਨਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਨਾ ਸਮੇਂ-ਸਮੇਂ ਤੇ ਬਣੇ ਸ਼੍ਰੋਮਣੀ ਅਕਾਲੀ ਦਲ ਹੋਰ, ਹਾਲਾਂਕਿ ਜਥੇਦਾਰ ਟੌਹੜਾ ਨੇ ਵੀ ਸਰਬ ਹਿੰਦ ਅਕਾਲੀ ਦਲ ਬਣਾਇਆ ਸੀ, ਉਹ ਵੀ ਬਾਅਦ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨਾਲ ਮਿਲੇ। ਇਹ ਬਹੁਤ ਚਿਰਾਂ ਬਾਅਦ ਇਹ ਵੇਲਾ ਬਣਿਆ ਸੀ, ਸ਼ਾਇਦ ਦੋ ਹਜ਼ਾਰ ਤੋਂ ਬਾਅਦ ਜਦੋਂ ਬਾਦਲ ਔਰ ਟੌਹੜਾ ਦੁਬਾਰਾ ਇਕੱਠੇ ਹੋਏ, ਉਸ ਤੋਂ ਪਹਿਲਾਂ ਇਹ ਵੇਲਾ ਬਣਿਆ ਸੀ ਕਿ ਬਾਦਲ ਨੂੰ ਕਿਸੇ ਨੇ ਚੁਣੌਤੀ ਦਿੱਤੀ ਹੈ। ਔਰ ਹੁਣ ਇਹ ਵੇਲਾ ਬਣਿਆ ਸੀ ਕਿ ਸਰਬਜੀਤ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਇਹ ਸ਼੍ਰੋਮਣੀ ਅਕਾਲੀ ਦਲ ਦੇ ਬਦਲਦੇ ਰੂਪ ਦੇ ਵਿੱਚ ਐਸਜੀਪੀਸੀ ਦੇ ਵਿੱਚ ਚੁਣੌਤੀ ਦੇ ਸਕਦੇ ਨੇ। ਪਰ ਮੈਂ ਜੋ ਦੇਖ ਰਿਹਾ, ਜੋ ਗਿੱਦੜਬਾਹਾ ਦੇ ਵਿੱਚ ਹੋਇਆ, ਅਗਰ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਔਰ ਚੌਥੀ ਹੈ ਚੱਬੇਵਾਲ ਦੀ ਸੀਟ, ਡਾਕਟਰ ਰਾਜਕੁਮਾਰ ਚੱਬੇਵਾਲ, ਹੁਣ ਅਗਰ ਇਹਨਾਂ ਚਾਰਾਂ ਸੀਟਾਂ ਤੇ ਸਰਬਜੀਤ ਖਾਲਸਾ, ਅੰਮ੍ਰਿਤਪਾਲ ਸਿੰਘ ਔਰ ਬਾਕੀ ਅਕਾਲੀ ਦਲ, ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਨੇ ਜਾਂ ਹੋਰ ਨੇ, ਅਗਰ ਇਹ ਇਕੱਠੇ ਹੀ ਨਹੀਂ ਹੋ ਸਕਦੇ, ਇਕੱਠੇ ਹੋ ਕੇ ਇੱਕ ਇੱਕ ਉਮੀਦਵਾਰ ਹੀ ਨਹੀਂ ਦੇ ਸਕਦੇ। ਹੁਣ ਗਿੱਦੜਬਾਹਾ ਦੇ ਵਿੱਚ ਵੀ ਦੋ ਉਮੀਦਵਾਰ ਤਾਂ ਸਿੱਧੇ ਹੀ ਆ ਗਏ, ਤੀਸਰਾ ਜਿਵੇਂ ਬਾਜੇਕੇ ਦਾ ਜ਼ਿਕਰ ਕਰ ਰਿਹਾ, ਉਹ ਹਜੇ ਤੱਕ ਮੈਨੂੰ ਇਹ ਸਾਫ਼ ਨਹੀਂ ਕਿ ਕੀ ਉਹ ਅਫੀਸ਼ੀਅਲ ਅਨਾਉਂਸਮੈਂਟ ਉਹਨਾਂ ਨੇ ਕੀਤੀ ਹੈ ਜਾਂ ਨਹੀਂ ਕੀਤੀ, ਪਰ ਸੁਖਰਾਜ ਸਿੰਘ ਲੰਮਾ ਜਿਨ੍ਹਾਂ ਨੇ ਮੋਰਚਾ ਚਲਾਇਆ ਉਹਨਾਂ ਨੇ ਤਾਂ ਐਲਾਨ ਕਰਤਾ। ਔਰ ਹੁਣ ਮਨਦੀਪ ਸਿੰਘ, ਦੀਪ sidhu ਦੇ ਭਰਾ ਮਨਦੀਪ ਸਿੰਘ sidhu, ਹੁਣ ਮਨਦੀਪ ਸਿੰਘ sidhu ਉਹਨਾਂ ਦਾ ਵੀ ਸੰਘਰਸ਼ ਚੰਗਾ ਹੈ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਉਹਨਾਂ ਨੇ ਕੀਤਾ ਕੌਮ ਲਈ, ਪਰ ਅਗਰ ਏਕਤਾ ਦੇ ਰੂਪ 'ਚ ਇੱਕ ਉਮੀਦਵਾਰ ਨਹੀਂ ਆਏਗਾ ਤੇ ਫਿਰ ਪੰਥਕ ਧਿਰਾਂ ਕਿੱਥੇ ਖੜਨਗੀਆਂ? ਮੈਨੂੰ ਇਹ ਲੱਗਦਾ ਕਿ ਅੱਜ ਵੀ ਪੰਜਾਬ ਦੇ ਵਿੱਚ ਬਾਦਲ ਦੇ ਵਿਰੋਧੀ ਜਿਹੜੇ ਅਕਾਲੀ ਦਲ ਨੇ, ਉਹਨਾਂ ਦਾ ਕੋਈ ਇੱਕ ਲੀਡਰ ਨਹੀਂ ਬਣ ਸਕਿਆ। ਗਗਨਦੀਪ ਜੀ, ਮੈਨੂੰ ਇਹ ਲੱਗਦਾ ਕਿ ਇੱਕ ਲੀਡਰ ਕੋਈ ਇਹਨਾਂ ਦੇ ਵਿੱਚ ਨਹੀਂ ਬਣ ਸਕਿਆ ਔਰ ਅਗਵਾਈ ਦੀ ਜਿਹੜੀ ਕਮੀ ਹੈ, ਉਸੇ ਕਰਕੇ ਸ਼ਾਇਦ ਪੰਥਕ ਧਿਰਾਂ ਇਕੱਠੀਆਂ ਨਹੀਂ ਹੋ ਰਹੀਆਂ। ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਲਹਿਰ ਜਿਹੀ ਬਣੀ ਸੀ ਕਿ ਅਗਰ ਇਸੇ ਤਰ੍ਹਾਂ ਸਿਆਸਤ ਅੱਗੇ ਵਧੀ ਤੇ ਜ਼ਿਮਨੀ ਚੋਣਾਂ ਦੇ ਵਿੱਚ ਵੀ ਇਹਨਾਂ ਦੇ ਉਮੀਦਵਾਰ ਜਿੱਤ ਸਕਦੇ ਨੇ, ਮੈਂ ਨਹੀਂ ਮੰਨਦਾ ਕਿ ਅੱਜ ਇੱਕ ਪਾਸੇ ਅਗਰ ਨਿਆਮੀ ਵਾਲਾ ਉੱਥੇ ਸੁਖਰਾਜ ਸਿੰਘ ਨੇ, ਇੱਕ ਪਾਸੇ ਮਨਦੀਪ sidhu ਨੇ, ਤੇ ਇਹ ਦੋਵੇਂ ਜਿੱਤ ਵਾਲੇ ਪਾਸੇ ਜਾ ਸਕਦੇ ਨੇ। ਸੋ ਮੈਨੂੰ ਲੱਗਦਾ ਉਹ ਜਿੱਤ ਵਾਲੀਆਂ ਗੱਲਾਂ ਪਿੱਛੇ ਰਹਿ ਗਈਆਂ। ਏਕਤਾ ਬਣਾਉਣੀ ਪੈਣੀ, ਏਕਤਾ ਬਣਾਉਣੀ ਪੈਣੀ, ਇਕੱਠੇ ਹੋਣਾ ਪੈਣਾ। ਔਰ ਜੋ ਸਥਿਤੀਆਂ ਨਜ਼ਰ ਆ ਰਹੀਆਂ ਨੇ, ਵੱਖ-ਵੱਖ ਪੰਥਕ ਸੰਗਠਨ ਜਿਹੜੇ ਨੇ ਉਹ ਵੱਖ-ਵੱਖ ਨੇ। ਕਈ ਜਗ੍ਹਾ ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਇਕੱਠ ਹੁੰਦਾ ਹੈ, ਉੱਥੇ ਦੂਸਰੇ ਗਰੁੱਪ ਨਹੀਂ ਦਿਖਦੇ। ਦੂਸਰੀ ਜਗ੍ਹਾ ਤੇ ਅਗਰ ਇਕੱਠ ਹੁੰਦਾ ਸੁਖਰਾਜ ਸਿੰਘ ਔਰ ਅੰਮ੍ਰਿਤਪਾਲ ਸਿੰਘ ਉਹਨਾਂ ਵਾਲੇ ਖੇਮੇ ਦਾ, ਤੇ ਉੱਥੇ ਸਿਮਰਨਜੀਤ ਸਿੰਘ ਮਾਨ ਨਹੀਂ ਦਿਖਦੇ। ਪਹਿਲਾਂ ਤਾਂ ਸੁਖਪਾਲ ਖਹਿਰਾ ਵੀ ਕਿਤੇ ਨਾ ਕਿਤੇ ਸਮਾਜਿਕ ਮੰਚ ਸਾਂਝਾ ਕਰ ਲੈਂਦੇ ਸੀ ਸਿਮਰਨਜੀਤ ਸਿੰਘ ਮਾਨ ਨਾਲ, ਪਰ ਸੰਗਰੂਰ 'ਚ ਚੋਣ ਲੜਨ ਤੋਂ ਬਾਅਦ ਸੁਖਪਾਲ ਖਹਿਰਾ ਔਰ ਸਿਮਰਨਜੀਤ ਸਿੰਘ ਮਾਨ ਕਿਸੇ ਸਮਾਜਿਕ ਮੰਚ ਤੇ ਵੀ ਇਕੱਠੇ ਹੋ ਜਾਣਗੇ ਕਿਸੇ ਸੰਘਰਸ਼, ਉਹ ਵੀ ਹੁਣ ਔਖਾ ਲੱਗਦਾ। ਸੋ ਮੈਂ ਇਹ ਕਹੂੰਗਾ, ਚਲੋ ਸੁਖਪਾਲ ਖਹਿਰਾ ਤਾਂ congress 'ਚ ਨੇ, ਮੈਂ ਵੈਸੇ ਉਹਨਾਂ ਦਾ ਜ਼ਿਕਰ ਕੀਤਾ। ਸੋ ਮੈਂ ਅੱਜ ਕਹਿ ਸਕਦਾ ਕਿ ਪੰਥਕ ਧਿਰਾਂ ਇਕੱਠੀਆਂ ਨਹੀਂ ਹੋ ਸਕੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਜੋ ਮੈਨੂੰ ਨਜ਼ਰ ਆ ਰਿਹਾ ਹੁਣ, ਉਹ ਗੱਲ ਬਣਦੀ ਨਹੀਂ ਦਿਖਦੀ ਕਿ ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਨੂੰ ਚੈਲੰਜ ਕਰ ਦੇਣ ਜਾਂ ਹਰਾ ਦੇਣ। ਔਰ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ ਅਗਰ ਇਹ ਇਕੱਲੇ ਇਕੱਲੇ ਲੜਨਗੇ, ਦੋ ਦੋ ਤਿੰਨ ਤਿੰਨ ਪੰਥਕ ਉਮੀਦਵਾਰ ਖੜਨਗੇ, ਮੈਨੂੰ ਨਹੀਂ ਲੱਗਦਾ ਕਿ ਵੀਹ ਸੌ ਚੌਵੀ ਚ ਜਿਵੇਂ ਲੋਕਾਂ ਨੇ ਵੋਟਾਂ ਪਾਈਆਂ ਨੇ ਹੁਣ ਲੋਕ ਵੋਟਾਂ ਪਾਉਣਗੇ। ਗਗਨਦੀਪ ਜੀ, ਲੋਕ ਬੜੇ ਸਿਆਣੇ ਨੇ, ਲੋਕ ਰਿਜ਼ਲਟ ਭਾਲਦੇ ਨੇ, ਲੋਕ ਭਾਲਦੇ ਨੇ ਕਿ ਪੰਥਕ ਧਿਰਾਂ ਇਕੱਠੀਆਂ ਹੋਣ। ਅੰਮ੍ਰਿਤਪਾਲ, ਸੁਖਰਾਜ ਸਿੰਘ, ਸਰਬਜੀਤ ਸਿੰਘ ਖਾਲਸਾ, ਸਿਮਰਨਜੀਤ ਸਿੰਘ ਮਾਨ, ਅਗਰ ਇਹ ਸਾਰੇ ਇਕੱਠੇ ਹੁੰਦੇ ਨੇ ਤਾਂ ਕਿਤੇ ਅਕਾਲੀ ਦਲ ਨੂੰ ਜਾਂ ਕਿਸੇ ਹੋਰ ਧਿਰ ਨੂੰ ਹਰਾਉਣ ਦੀ ਜਿਹੜੀ ਸੋਚ ਹੈ ਉਹ ਨਜ਼ਰ ਆ ਸਕਦੀ ਹੈ, ਅਦਰਵਾਈਜ਼ ਨਹੀਂ।
dalla ਸਾਹਿਬ, ਇਸ ਦੇ ਵਿਚਕਾਰ ਇਹ ਪੰਥਕ ਧਿਰਾਂ ਦੀਆਂ ਪੰਥਕ ਸਪੇਸ ਦੀ ਗੱਲ ਹੋਊਗੀ, ਪਰ ਗਿੱਦੜਬਾਹਾ ਸੀਟ ਇਸ ਕਰਕੇ ਵੀ ਹੁਣ ਇੰਟਰਸਟਿੰਗ ਹੋਊਗੀ ਕਿ ਅਕਾਲੀ ਦਲ ਦਾ ਹੋਲਡ ਹੋਲਡ ਬਣਾਉਣ ਵਾਲੇ aam aadmi ਪਾਰਟੀ ਦੇ ਕੋਲ ਆ ਕੇ ਬਹਿ ਗਏ ਤੇ ਦੂਜੇ ਪਾਸਿਓਂ ਚਰਚਾਵਾਂ ਨੇ ਕਿ amrinder Singh Raja Warring, ਜਿਹੜੇ ਉੱਥੋਂ ਐਮ ਐਲ ਏ ਰਹਿ ਚੁੱਕੇ ਨੇ, ਸਾਬਕਾ ਐਮ ਐਲ ਏ ਤੇ ਇੱਕ ਲੀਡ ਦੇ ਨਾਲ ਜਿੱਤਦੇ ਨੇ, ਉਹਨਾਂ ਦੀ ਧਰਮ ਪਤਨੀ ਨੂੰ ਸੀਟ ਮਿਲਣ ਦੀਆਂ ਚਰਚਾਵਾਂ ਨੇ। ਜੇਕਰ ਇਸ ਤਰ੍ਹਾਂ ਦਾ ਉੱਥੇ ਸਟਰਕਚਰ ਬਣਦਾ, ਇਸ ਤਰ੍ਹਾਂ ਨਾਲ ਹੁੰਦਾ, ਤਾਂ ਕੀ ਲੱਗਦਾ ਹੈ ਕਿ ਮੁਕਾਬਲਾ ਕਿਹੜੀਆਂ ਧਿਰਾਂ ਦੇਣਗੀਆਂ ਉੱਥੇ?
ਦੇਖੋ, ਜੋ ਮੈਂ ਅੱਜ ਦੀਆਂ ਸਥਿਤੀਆਂ ਮੈਨੂੰ ਨਜ਼ਰ ਆਉਂਦੀਆਂ ਨੇ, ਕਿਉਂਕਿ ਹਜੇ ਤਾਂ ਚੋਣ ਜ਼ਾਬਤਾ ਨਹੀਂ ਲੱਗਿਆ, ਅੱਜ ਸਿੱਧਾ ਸਿੱਧਾ ਉੱਥੇ ਮੁਕਾਬਲਾ aam aadmi ਪਾਰਟੀ ਨਾਲ ਹੈ। ਹੁਣ ਅਗਰ ਤਾਂ ਰਾਜਾ ਵੜਿੰਗ ਦੀ ਧਰਮ ਪਤਨੀ ਆ ਜਾਂਦੀ ਹੈ, ਉਹ ਜ਼ਰੂਰ ਮੁਕਾਬਲੇ 'ਚ ਰਹਿਣਗੇ।
ਅਗਰ ਸੁਖਬੀਰ ਸਿੰਘ ਬਾਦਲ ਆਪ ਚੋਣ ਲੜਦੇ ਨੇ, ਹਾਲਾਂਕਿ ਮੈਨੂੰ ਉਹਦੀ ਸੰਭਾਵਨਾ ਹੁਣ ਬਹੁਤ ਘੱਟ ਲੱਗਦੀ ਹੈ, ਭਾਵੇਂ ਉਸ ਹਲਕੇ ਚੋਂ ਬੀਬੀ ਹਰਸਿਮਰਤ kaur badal ਨੂੰ ਹੁਣ ਇੰਚਾਰਜ ਬਣਾ ਦਿੱਤਾ ਗਿਆ ਹੈ ਚੋਣਾਂ ਦਾ, ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੁਣ ਉੱਥੋਂ ਚੋਣ ਲੜਨਗੇ, ਕਿਉਂਕਿ ਸਭ ਤੋਂ ਵੱਡੇ ਜਿਹੜੇ ਅਕਾਲੀ ਦਲ ਦੇ ਉੱਥੇ ਉਮੀਦਵਾਰ ਦੋ ਵਾਰ ਚੋਣ ਲੜੇ ਨੇ ਪਿਛਲੇ ਸਮੇਂ ਦੇ ਵਿੱਚ, ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਚਲੇ ਗਏ ਨੇ aam aadmi ਪਾਰਟੀ 'ਚ। ਔਰ aam aadmi ਪਾਰਟੀ ਸੱਤਾ 'ਚ ਹੈ ਔਰ ਵਿਕਾਸ ਦੇ ਕੰਮ ਮੈਂ ਪਿੱਛੇ ਜੇ ਦੇਖਿਆ ਅਮਨ ਅਰੋੜਾ ਨੇ ਨੀਂਹ ਪੱਥਰ ਰੱਖਣੇ ਸ਼ੁਰੂ ਕਰਤੇ, ਉੱਥੇ ਸੀਵਰੇਜ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਨਾ ਸ਼ੁਰੂ ਕਰਤਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਤਾਂ ਸੁਖਬੀਰ ਬਾਦਲ ਖੁਦ ਚੋਣ ਲੜਦਾ ਹੈ ਫਿਰ ਮੁਕਾਬਲਾ ਸਮਝ ਆਉਂਦਾ ਹੈ, ਨਹੀਂ ਤਾਂ ਉੱਥੇ ਮੁੱਖ ਮੁਕਾਬਲਾ aam aadmi ਪਾਰਟੀ ਔਰ ਅਗਰ ਰਾਜਾ ਵੜਿੰਗ ਦੀ ਪਤਨੀ ਚੋਣ ਲੜਦੀ ਹੈ ਤਾਂ congress ਨਾਲ ਹੈ। ਅਗਰ ਰਾਜਾ ਵੜਿੰਗ ਦੀ ਪਤਨੀ ਦੀ ਜਗ੍ਹਾ ਕਿਸੇ ਹੋਰ ਨੂੰ ਵੀ ਉੱਥੋਂ congress ਪਾਰਟੀ ਟਿਕਟ ਦੇ ਦਿੰਦੀ ਹੈ ਫਿਰ ਮੈਨੂੰ ਲੱਗਦਾ ਕਿਉਂਕਿ ਇਹ ਜ਼ਿਮਨੀ ਚੋਣ ਹੈ, ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ। ਹੁਣ ਤੁਸੀਂ ਜਲੰਧਰ 'ਚ ਦੇਖੋ, ਭਗਤ ਸਾਹਿਬ ਕਿੰਨੇ ਵੱਡੇ ਪੰਜਾਹ ਸੱਠ ਹਜ਼ਾਰ ਤੋਂ ਵੀ ਵੱਧ ਵੋਟਾਂ ਦੇ ਮਾਰਜਨ ਦੇ ਨਾਲ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ, ਬਹੁਤ ਵੱਡੇ ਮਾਰਜਨ ਦੇ ਨਾਲ ਉਹ ਜਿੱਤੇ। ਔਰ ਜਿੱਥੋਂ ਤੱਕ ਗੱਲ ਰਹੀ ਗਿੱਦੜਬਾਹਾ ਦੀ, ਲੋਕ ਵੀ ਇਹ ਗੱਲ ਮਹਿਸੂਸ ਕਰਦੇ ਨੇ ਕਿ ਅਗਰ ਸਰਕਾਰ ਨੂੰ ਵੋਟ ਪਾ ਦਈਏ ਤੇ ਸਾਡੇ ਕੰਮ ਹੋ ਜਾਣਗੇ। ਇਸ ਕਰਕੇ ਅਗਰ ਤਾਂ ਰਾਜਾ ਵੜਿੰਗ ਦੀ ਪਤਨੀ ਆਉਂਦੀ ਹੈ ਫਿਰ ਮੁਕਾਬਲਾ ਹੋ ਸਕਦਾ, ਕਿਉਂਕਿ ਰਾਜਾ ਵੜਿੰਗ ਉਹਨਾਂ ਨੇ ਤਿੰਨ ਵਾਰ ਉਹ ਸੀਟ ਜਿੱਤੀ ਹੈ, ਲੋਕਾਂ ਦੇ ਵਿੱਚ ਉੱਥੇ ਉਹਨਾਂ ਦੀ ਚੰਗੀ ਪਕੜ ਹੈ, ਲੋਕਾਂ ਦੇ ਨਾਲ ਲੋਕਾਂ ਨਾਲ ਚੰਗਾ ਰਾਬਤਾ ਹੈ। ਹੁਣ ਉੱਥੇ ਨਾ ਤਾਂ ਮੈਨੂੰ ਦੀਪ sidhu ਦੇ ਭਰਾ ਵਾਲਾ ਫੈਕਟਰ ਕੋਈ ਬਹੁਤ ਵੱਡਾ ਚੱਲਦਾ ਦਿਖਦਾ। ਜਦੋਂ ਲੋਕ ਸਭਾ ਦੀ ਚੋਣ ਹੋਈ ਸੀ, ਸਰਬਜੀਤ ਸਿੰਘ ਖਾਲਸਾ ਬਾਰਾਂ ਹਜ਼ਾਰ ਦੀ ਲੀਡ ਲੈ ਕੇ ਗਏ ਸੀ, ਲੇਕਿਨ ਦੂਜੇ ਨੰਬਰ ਤੇ ਉੱਥੇ aam aadmi ਪਾਰਟੀ ਸੀ, congress ਪਾਰਟੀ ਤੀਜੇ ਨੰਬਰ ਤੇ ਸੀ, ਅਕਾਲੀ ਦਲ ਚੌਥੇ ਨੰਬਰ ਤੇ ਸੀ। ਅਜਿਹੇ ਹਾਲਾਤਾਂ ਦੇ ਵਿੱਚ ਹੁਣ ਨੰਬਰ ਇੱਕ ਵਾਲਾ ਜਿਹੜਾ ਉਮੀਦਵਾਰ ਸੀ ਸਰਬਜੀਤ ਸਿੰਘ ਖਾਲਸਾ, ਉਹ ਤਾਂ ਚੋਣ ਲੜ ਨਹੀਂ ਰਿਹਾ, ਔਰ ਅਗਰ ਉਹਨਾਂ ਦਾ ਪੰਥਕ ਉਮੀਦਵਾਰ ਆ ਰਿਹਾ ਹੈ ਤੇ ਸੁਖਰਾਜ ਸਿੰਘ ਵੀ ਉੱਥੇ ਖੜ੍ਹਾ ਹੈ। ਇਸ ਕਰਕੇ ਉੱਥੇ ਪੰਥਕ ਵੋਟ ਵੰਡੀ ਜਾਣੀ ਹੈ ਔਰ ਮੁੱਖ ਮੁਕਾਬਲਾ aam aadmi ਪਾਰਟੀ ਔਰ congress 'ਚ ਨਜ਼ਰ ਆਉਂਦਾ ਹੈ। congress 'ਚ ਵੀ ਤਾਂ ਅਗਰ ਰਾਜਾ ਵੜਿੰਗ ਦੀ ਧਰਮ ਪਤਨੀ ਹੈ, ਨਹੀਂ ਤਾਂ ਫਿਰ ਭਗਵੰਤ ਮਾਨ ਉਹਨਾਂ ਦੇ ਲਈ ਆਹ ਸੀਟ ਹੈ ਜਿਹੜੀ ਜੋ ਆਪਾਂ ਜਲੰਧਰ 'ਚ ਦੇਖਿਆ। ਦੇਖੋ, ਫੈਸਲਾ ਤਾਂ ਲੋਕਾਂ ਨੇ ਕਰਨਾ ਹੈ, ਲੋਕਾਂ ਨੇ ਦੇਖਣਾ ਹੁੰਦਾ ਵੀ ਜਿਹਦੀ ਸਰਕਾਰ ਹੈ ਅਸੀਂ ਉਹਨੂੰ ਵੋਟ ਪਾ ਦਈਏ। ਇਹ ਨਹੀਂ ਵੀ aam aadmi ਪਾਰਟੀ ਹੈ ਤਾਂ ਜਿੱਤ ਰਹੀ ਹੈ। ਅਗਰ congress ਦੀ ਸਰਕਾਰ ਹੁੰਦੀ, ਬਹੁਤੀ ਵਾਰੀ ਜ਼ਿਮਨੀ ਚੋਣਾਂ ਨੜਿਨਵੇਂ ਪਰਸੈਂਟ ਨੜਿਨਵੇਂ ਵਾਰ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹ ਸੱਤਾਧਾਰੀ ਧਿਰ ਜਿੱਤ ਜਾਂਦੀ ਹੈ। ਔਰ ਹੁਣ congress ਲਈ ਚੁਣੌਤੀ ਹੋਰ ਤਰ੍ਹਾਂ ਦੀ ਹੈ। ਦੇਖੋ, congress ਕੋਲੇ ਅਠਾਰਾਂ ਸੀਟਾਂ ਸੀ, ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸੀ ਸੀ, ਉਹਨਾਂ ਨੇ ਅਸਤੀਫਾ ਦਿੱਤਾ, ਉਹ aam aadmi ਪਾਰਟੀ ਚਲੇ ਗਏ। ਹੁਣ congress ਦੀ ਸੀਟ ਹੈ ਡਾਕਟਰ ਚੱਬੇਵਾਲ ਵਾਲੀ। ਹੁਣ ਅਗਰ ਡਾਕਟਰ ਚੱਬੇਵਾਲ ਉੱਥੇ aam aadmi ਪਾਰਟੀ ਵੱਲੋਂ ਆਪਣਾ ਉਮੀਦਵਾਰ ਜਿਤਾ ਦਿੰਦੇ ਨੇ, congress ਨੂੰ ਫਿਰ ਘਾਟਾ। ਡੇਰਾ ਬਾਬਾ ਨਾਨਕ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਐਮਐਲਏ ਸੀ, ਉਹਨਾਂ ਨੇ ਅਸਤੀਫਾ ਦਿੱਤਾ। ਅਗਰ ਉਹ ਸੀਟ ਜਿਤਾ ਦਿੰਦੇ ਨੇ ਤੇ ਉਹ congress ਕੋਲੇ ਜਾਊ, ਅਗਰ ਉਹ ਸੀਟ ਹਾਰ ਗਏ, ਇਹ ਵੀ ਬਹੁਤ ਵੱਡਾ ਉਹਨਾਂ ਲਈ ਚੈਲੰਜ ਹੈ। ਬਰਨਾਲਾ ਸੀਟ ਮੀਤ ਹੇਅਰ ਐਮਪੀ ਸੀ, ਐਮਐਲਏ ਸੀ, ਹੁਣ ਉਹ ਐਮਪੀ ਬਣ ਗਏ ਔਰ ਬਰਨਾਲਾ ਸੀਟ ਵੀ aam aadmi ਪਾਰਟੀ ਤੋਂ ਜਿੱਤਣੀ ਹਾਲ ਦੀ ਘੜੀ ਔਖੀ ਲੱਗਦੀ ਹੈ। ਤੇ ਫਿਰ congress ਜਿੱਤੂਗੀ ਕਿਹੜੀ? congress ਲਈ ਚੱਬੇਵਾਲ ਸੀਟ ਜਿੱਤਣੀ ਜ਼ਰੂਰੀ ਹੈ, ਡੇਰਾ ਬਾਬਾ ਨਾਨਕ ਸੀਟ ਜਿੱਤਣੀ ਜ਼ਰੂਰੀ ਹੈ ਔਰ ਗਿੱਦੜਬਾਹਾ ਸੀਟ ਜਿੱਤਣੀ ਜ਼ਰੂਰੀ ਹੈ। aam aadmi ਪਾਰਟੀ ਲਈ ਬਰਨਾਲਾ ਸੀਟ ਜਿੱਤਣੀ ਜ਼ਰੂਰੀ ਹੈ। ਹੁਣ congress ਅਗਲੀਆਂ ਇਹ ਤਿੰਨੇ ਸੀਟਾਂ ਅਗਰ ਨਹੀਂ ਜਿੱਤਦੀ congress, ਤੇ ਸਤਾਈ ਤੋਂ ਪਹਿਲਾਂ congress ਦੀਆਂ ਚਿੰਤਾਵਾਂ ਵੱਧ ਜਾਣੀਆਂ ਨੇ। ਭਾਵੇਂ ਹਰਿਆਣੇ 'ਚ ਕਹਿੰਦੇ ਨੇ congress ਬੜੀ ਤਕੜੀ ਹੋਈ ਪਈ ਹੈ, ਪਰ ਜੇ punjab 'ਚ ਤਿੰਨ ਜ਼ਿਮਨੀ ਚੋਣਾਂ congress ਨਾ ਜਿੱਤੀ ਤੇ congress ਦੇ ਲਈ ਵੀ ਸਤਾਈ ਤੋਂ ਪਹਿਲਾਂ ਕਈ ਤਰ੍ਹਾਂ ਦੇ ਖਤਰੇ ਖੜੇ ਹੋ ਜਾਣੇ ਨੇ। ਇਸ ਕਰਕੇ ਜਿਹੜਾ ਜਿਹੜੀ ਲਹਿਰ ਹੈ ਨਾ ਅੱਜ ਦੇ ਸਮੇਂ 'ਚ, ਪੋਲੀਟੀਕਲ ਪਾਰਟੀਆਂ, ਕੋਈ ਵੀ ਪੋਲੀਟੀਕਲ ਪਾਰਟੀ ਆਪਣੀ ਲਹਿਰ ਔਰ ਲਹਿ ਨਹੀਂ ਬਰਕਰਾਰ ਰੱਖ ਪਾ ਰਹੀ। ਇਹ ਬੜੇ ਦਿਲਚਸਪ ਜ਼ਿਮਨੀ ਚੋਣਾਂ ਦੇ ਮੁਕਾਬਲੇ ਇਸੇ ਕਰਕੇ ਮੈਨੂੰ ਬਣਦੇ ਨਜ਼ਰ ਆ ਰਹੇ ਨੇ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਸਾਰੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ punjab ਦਾ ਮਾਹੌਲ ਹੈ, ਜ਼ਿਮਨੀ ਚੋਣਾਂ ਕੁਝ ਹੀ ਮਹੀਨਿਆਂ ਦੇ ਵਿੱਚ ਐਲਾਨ ਹੋ ਜਾਣਗੀਆਂ। ਹੋ ਸਕਦਾ ਹੈ ਕਿ ਹਰਿਆਣੇ ਦੀ ਚੋਣ ਹੁੰਦਿਆਂ ਸਾਰ punjab ਦੇ ਵਿੱਚ ਵੀ ਚੋਣਾਂ ਦਾ ਬਿਗਲ ਵੱਜ ਜਾਏ। punjab ਦੇ ਵਿੱਚ ਪੰਚਾਇਤੀ ਚੋਣਾਂ ਵੀ ਕੁਝ ਹੀ ਸਮੇਂ ਦੇ ਵਿੱਚ ਹੋ ਜਾਣਗੀਆਂ, punjab ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਵੀ ਨੇ। ਸੋ ਸਿਆਸੀ ਧਿਰਾਂ ਦੇ ਲਈ ਇਹ ਮੰਚ ਬਹੁਤ ਗਹਿਮਾ ਗਹਿਮੀ ਵਾਲੇ ਬਣਨ ਵਾਲੇ ਨੇ, ਕਿਉਂਕਿ ਤਿੰਨ ਤੋਂ ਚਾਰ ਚੋਣਾਂ ਇਕੱਠੀਆਂ punjab ਦੇ ਵਿੱਚ ਨਜ਼ਰ ਆਉਣਗੀਆਂ। ਸੋ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ, ਉਸ ਦੇ ਉੱਤੇ ਜ਼ਰੂਰ ਨਜ਼ਰ ਬਣਾ ਕੇ ਰੱਖਾਂਗੇ। ਪਰ ਇਹ ਜ਼ਰੂਰ ਹੈ ਕਿ ਪੰਥਕ ਏਕਤਾ ਦੇ ਉੱਤੇ ਹੁਣ ਸਵਾਲ ਖੜਾ ਹੋਇਆ ਕਿ ਪੰਥਕ ਏਕਤਾ ਜੇਕਰ ਖਿੰਡਦੀ ਹੈ ਤਾਂ ਉਹ ਮਾਹੌਲ ਜੋ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਿਆ, ਉਹ ਨਹੀਂ ਨਜ਼ਰ ਆਏਗਾ। ਜੇ ਇਸੇ ਤਰੀਕੇ ਦੇ ਨਾਲ ਇਕੱਲੇ ਇਕੱਲੇ ਚੋਣਾਂ ਲੜਦੇ ਰਹੇ ਤਾਂ ਕਿਸੇ ਵੀ ਪੰਥਕ ਧਿਰ ਦੇ ਕੋਲ, ਕਿਸੇ ਵੀ ਪੰਥਕ ਉਮੀਦਵਾਰ ਦੇ ਕੋਲ ਕੋਈ ਲਾਣੇਦਾਰੀ ਜਿਹੜੀ ਉਹ ਨਹੀਂ ਪਹੁੰਚ ਸਕਦੀ। ਬਹੁਤ ਬਹੁਤ ਧੰਨਵਾਦ ਜੀ।